ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੇ ਪਰਿਵਾਰ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਸ ਪਰਿਵਾਰ ਦੀ ਜਿਹੜੀ ਦੁੱਖਾਂ ਤੇ ਦਰਦਾਂ ਦੀ ਕਹਾਣੀ ਹੈ ਇਹ, ਇਹਨੂੰ ਤੁਸੀਂ ਦੇਖ ਕੇ ਤੇ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਜਦ ਦੁੱਖਾਂ ਦਾ ਪਹਾੜ ਟੁੱਟਦਾ ਤਾਂ ਪਤਾ ਨਹੀਂ ਲੱਗਦਾ ਕਿਵੇਂ ਇੱਕ ਹੱਸਦਾ-ਵੱਸਦਾ ਘਰ ਖੇਰੂੰ-ਖੇਰੂੰ ਹੋ ਜਾਂਦਾ, ਕਿੱਦਾਂ ਕਮਾਉਣ ਵਾਲੇ ਪਰਿਵਾਰਕ ਮੈਂਬਰ ਵੀ ਮੰਜਿਆਂ ਤੇ ਬੈਠ ਜਾਂਦੇ ਆ। ਦੇਖੋ, ਇੱਕ ਮਾਂ ਆਪਣੇ ਪਰਿਵਾਰ ਨੂੰ ਤੇ ਇੱਕ ਪਤਨੀ ਆਪਣੇ ਹਸਬੈਂਡ ਨੂੰ ਕਿੱਦਾਂ ਸਾਂਭਦੀ ਆ ਬਿਨਾਂ ਆਪਣੀਆਂ ਲੱਤਾਂ ਤੋਂ।
ਗੁਰਪ੍ਰੀਤ ਵੀਰ ਜੀ, ਇਹ ਨਾ ਵਿਚਾਰਾ ਬਹੁਤ ਗਰੀਬ ਪਰਿਵਾਰ ਆ। ਇਹ ਮਾਤਾ ਦੀਆਂ ਦੋਨੇ ਲੱਤਾਂ ਕੱਟੀਆਂ ਹੋਈਆਂ ਨੇ। ਤੁਹਾਡੀਆਂ ਮਾਤਾ ਜੀ ਲੱਤਾਂ ਇਹ ਕਿੱਦਾਂ ਕੱਟੀਆਂ ਗਈਆਂ?
ਸ਼ੂਗਰ ਨਾਲ।
ਸ਼ੂਗਰ ਕਰਕੇ ਹੈ?
ਪੈਰ ਖਰਾਬ ਹੋ ਗਏ ਸੀ ਥੱਲੇ।
ਇਹਨਾਂ ਦੇ ਪੈਰ ਖਰਾਬ ਹੋ ਗਏ ਵੀਰ ਜੀ, ਇਹ ਡੁਪਲੀਕੇਟ ਲੱਤਾਂ ਲਾਈਆਂ ਹੋਈਆਂ ਨੇ। ਠੀਕ ਹੈ ਜੀ। ਇਹ ਇਹਨਾਂ ਦਾ ਬੇਟਾ ਆ ਜਿਹਨੂੰ ਟੀਬੀ ਦੀ ਮਾਤਾ ਜੀ ਪ੍ਰੋਬਲਮ ਆ।
TB, sugar.
ਇੱਕ ਮਿੰਟ ਮਾਤਾ ਜੀ, ਆਹ ਟੀਬੀ ਦੀ ਪ੍ਰੋਬਲਮ ਆ ਵੀਰ ਜੀ। ਆਹ ਦੇਖੋ, ਇਹ ਵਿਚਾਰਾ ਕਾਫੀ ਟਾਈਮ ਤੋਂ ਬਿਮਾਰ ਆ, ਕਹਿੰਦੇ 5-7 ਮਹੀਨੇ ਹੋ ਚੱਲੇ ਆ। ਤੇ ਹੁਣ ਇਹ ਵਿਚਾਰੇ ਸਿਵਲ ਵਾਸਤੇ ਕਹਿ ਰਹੇ ਸੀ। ਸਾਡੇ ਇੱਧਰ ਪਿੰਡ ਕਿਸੇ ਦੀ ਮੋਟਰ ਤੇ ਰਹਿ ਰਹੇ ਆ ਜੀ। ਆਹ ਕਿਸੇ ਦੀ ਮੋਟਰ ਤੇ ਰਹਿ ਕੇ ਗੁਜ਼ਾਰਾ ਕਰ ਰਹੇ ਆ, ਜਿੱਥੇ ਇਹਨਾਂ ਨੂੰ ਦੱਸੋ ਤੁਸੀਂ ਮਾਤਾ ਜੀ, ਆਪ ਦੱਸੋ।
ਲਾਈਟ ਵੀ ਹੈ ਨਹੀਂ ਜੀ, ਨਾ ਇੱਥੇ ਬਾਥਰੂਮ ਆ, ਨਾ ਲੈਟਰੀਨ ਆ।
ਦੇਖੋ ਜੀ, ਆਹ ਦੇਖੋ, ਇਹਨਾਂ ਦਾ ਸਾਰਾ ਕੁਝ ਇੱਥੇ ਹੀ ਧਰਿਆ ਹੋਇਆ ਆ, ਰੋਟੀ ਪਾਣੀ ਦਾ ਜੋ ਵੀ ਹੈਗਾ ਆ। ਆਹ ਦੇਖੋ, ਬਾਹਰ ਬਾਹਰ ਇਹ ਕਿਤੇ ਖੇਤਾਂ 'ਚ ਮੋਟਰ ਆ ਕਿਸੇ ਦੀ, ਇਹ ਉੱਥੇ ਰਹਿ ਰਹੇ ਆ। ਤੇ ਮੈਨੂੰ ਵੀਰੇ ਦਾ ਪਤਾ ਲੱਗਿਆ, ਜਿੰਨਾ ਜੋਗਾ ਵੀਰ ਜੀ ਮੈਂ ਹੋਊਂਗਾ, ਮੈਂ ਇਹਨਾਂ ਦੀ ਮਦਦ ਕਰੂੰਗਾ, ਜੋ ਤੁਸੀਂ ਹੁਕਮ ਲਾਓਗੇ। ਮੈਂ ਵੀ ਇਸ ਪਿੰਡ ਦਾ ਹੀ ਆ। ਤੇ ਬਾਕੀ ਮੈਨੂੰ ਤਾਂ ਬਹੁਤ ਦੁੱਖ ਲੱਗਿਆ ਇਸ ਗੱਲ ਦਾ। ਇਹਨਾਂ ਕੋਲ ਵਿਚਾਰਿਆਂ ਕੋਲ ਨਾ ਪਾਣੀ ਆ ਤੇ ਨਾ ਲਾਈਟ ਦਾ ਕੋਈ ਪ੍ਰਬੰਧ ਆ। ਕਿਸੇ ਦੀ ਮੋਟਰ ਤੇ ਰਹਿ ਰਹੇ ਆ, ਲੱਤਾਂ ਕੱਟੀਆਂ ਹੋਈਆਂ ਨੇ। ਡੈਡੀ ਇਹਨਾਂ ਦਾ ਐਕਸੀਡੈਂਟ ਹੋਇਆ, ਉਹ ਬਾਹਰ ਸਾਡੇ ਅੱਡੇ ਤੇ ਬੈਠਾ ਹੋਇਆ, ਟੈਂਪੂ ਦੀ ਵੇਟ ਕਰ ਰਿਹਾ ਸੀ।
ਅਧਰੰਗ ਹੋਇਆ ਹੋਇਆ ਜੀ।
ਉਹਨੂੰ ਅਧਰੰਗ ਹੋਇਆ ਜੀ। ਇਹਨਾਂ ਦਾ ਵੀ ਜੀ ਇਲਾਜ ਆਪਾਂ ਕਰਵਾਉਣਾ ਹੈ, ਜਿੱਦਾਂ ਵੀ ਹੋਇਆ ਤੁਹਾਡੇ ਸਹਿਯੋਗ ਨਾਲ। ਜਿੱਥੇ ਤੁਸੀਂ ਹਜ਼ਾਰਾਂ ਲੋਕਾਂ ਦੇ ਵੀਰੇ ਇਲਾਜ ਕਰਾਉਂਦੇ ਹੋ, ਉੱਥੇ ਗਰੀਬ ਦਾ ਵੀ ਇਲਾਜ ਕਰਵਾਓ। ਜਿੰਨੇ ਜੋਗੀ ਸਾਡੀ ਅੰਦਰਲੀ ਸ਼ਰਧਾ ਵੀਰੇ ਹੋਏਗੀ, ਅਸੀਂ ਉਨੀ ਜ਼ਰੂਰ ਮਦਦ ਇਹਨਾਂ ਦੀ ਆਪਣੇ ਵੱਲੋਂ ਵੀ ਕਰਾਂਗੇ। ਉਹ ਰਹਿ ਰਹੇ ਆ ਪਿੰਡ ਤੋਂ ਇੰਨੀ ਦੂਰ ਰਹਿ ਰਹੇ ਆ ਜੀ ਉਹ। ਹਾਂਜੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਜੀ। ਆਹ ਦੇਖੋ, ਉਹ ਮੋਟਰ ਤੇ ਬਾਹਰ ਬਾਹਰ ਰਹਿ ਰਹੇ ਆ ਜੀ। ਇਹ ਪਿੰਡ ਦੀ ਇੰਨੀ ਦੂਰੀ ਤੋਂ ਰਹਿੰਦੇ ਆ। ਉਹ ਸਾਹਮਣੇ ਮੋਟਰ ਦੇ ਕੋਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਜਿਹੜੇ ਪਰਿਵਾਰ ਨੂੰ ਦੇਖਿਆ, ਜਿਹੜੇ ਪਰਿਵਾਰ ਦੇ ਮੁਖੀ ਨੂੰ ਦੇਖਿਆ, ਇਹ ਮਾਤਾ ਹਰਪਾਲ ਕੌਰ ਜੀ ਨੇ। ਤੇ ਇਹ ਪਰਿਵਾਰ ਨੇ, ਇਹਨਾਂ ਦਾ ਬੇਟਾ ਤੇ ਇਹਨਾਂ ਦੇ ਹਸਬੈਂਡ ਆ ਮਾਤਾ ਜੀ ਦੇ। ਤੇ ਤੁਸੀਂ ਮਾਤਾ ਜੀ ਦੇ ਹਾਲਾਤ ਦੇਖ ਹੀ ਰਹੇ ਹੋ, ਦੋਨੋਂ ਲੱਤਾਂ ਮਾਤਾ ਜੀ ਦੀਆਂ ਹੈ ਨਹੀਂ ਗੀਆਂ।
ਤੇ ਨਾ ਤਾਂ ਲੱਤਾਂ ਵਾ, ਨਾ ਘਰ ਆ, ਨਾ ਕੋਈ ਹੋਰ ਸਹਾਰਾ ਵਾ, ਨਾ ਕੋਈ ਪਰਿਵਾਰ ਦਾ ਹੋਰ ਕੋਈ ਮੈਂਬਰ ਆ ਜਿਹੜਾ ਇਹਨਾਂ ਦਾ ਸਹਾਰਾ ਬਣ ਸਕੇ, ਨਾ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਆ ਜਿਹੜਾ ਇਹਨਾਂ ਦੇ ਨਾਲ ਖੜ੍ਹ ਸਕੇ। ਇਸ ਟਾਈਮ ਇਸ ਪਰਿਵਾਰ ਨੂੰ ਅਸੀਂ ਤੁਹਾਡੇ ਸਾਹਮਣੇ ਜਿਹੜਾ ਲੈ ਕੇ ਆ ਰਹੇ ਹਾਂ, ਇਹਦਾ ਇੱਕ ਕਾਰਨ ਆ ਬਹੁਤ ਵੱਡਾ ਵੀ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਸ਼ਾਇਦ ਤੁਹਾਡੇ ਨੇੜੇ ਤੇੜੇ ਵੀ ਇੱਦਾਂ ਦਾ ਕੋਈ ਰਵਨੀਤ ਸਿੰਘ ਗਿੱਲ ਆ ਵੀਰ ਬੈਠਾ ਪਰਲੀ ਸਾਈਡ, ਜਿਹਦਾ weight ਆ 24-25 ਕਿਲੋ weight ਰਹਿ ਗਿਆ, ਸਾਰਾ ਹੀ ਹੱਡੀਆਂ ਦਾ ਪਿੰਜਰ ਬਣ ਗਿਆ, ਟੀਬੀ ਦਾ ਸ਼ਿਕਾਰ ਆ। ਤੇ ਇਸ ਟਾਈਮ ਇੰਨੇ ਮਾੜੇ ਹਾਲਾਤ ਆ ਵੀ ਉੱਠ ਕੇ ਚੱਲ ਨਹੀਂ ਹੁੰਦਾ, ਫੜ ਕੇ ਹੀ ਲੈ ਕੇ ਜਾਣਾ ਪੈਂਦਾ ਵਾ। ਤੇ ਇਹ ਇਹਨਾਂ ਦੇ ਫਾਦਰ ਸਾਹਿਬ ਆ, ਇਹਨਾਂ ਨੂੰ ਪੈਰਾਲਾਈਜ਼ਡ ਹੋਇਆ ਹੋਇਆ। ਇਹਨਾਂ ਦਾ ਬਾਪੂ ਜੀ ਤੁਹਾਡਾ ਕੀ ਨਾਂ?
ਸੁਰਿੰਦਰ ਸਿੰਘ ਜੀ।
ਇਹ ਸੁਰਿੰਦਰ ਸਿੰਘ ਗਿੱਲ ਆ। ਇਹ ਪਿੰਡ ਦੇਤਵਾਲ ਆ ਬਾਈ, ਬਾਪੂ ਜੀ ਦਾ ਪਿੱਛਾ ਪਿੰਡ ਆ ਜਿਹੜਾ ਇੱਥੇ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਤੇ ਪਰ ਇਸ ਟਾਈਮ ਇਹ ਹਵਾਸ ਪਿੰਡ ਆ ਜਿਹੜਾ ਲੁਧਿਆਣੇ ਜ਼ਿਲ੍ਹੇ ਦਾ ਹੀ ਪਿੰਡ ਆ, ਲੁਧਿਆਣੇ ਸ਼ਹਿਰ ਦੇ ਵਿੱਚ ਪੈਂਦਾ, ਖਵਾਜਕਿਆਂ ਦੇ ਕੋਲੇ ਰਾਹੋਂ ਰੋਡ ਤੇ ਹਵਾਸ ਪਿੰਡ।
ਹਵਾਸ।
ਉੱਥੇ ਕਿਸੇ ਦੀ ਮੋਟਰ ਦੇ ਉੱਪਰ ਰਹਿੰਦੇ ਆ ਇਹ। ਤੇ ਯਾਨੀ ਕਿ ਮੋਟਰ ਵੀ ਇੱਕ ਦੂਰ ਦੁਰਾਡੇ ਖੇਤਾਂ ਦੇ ਵਿੱਚ ਇੱਕ ਮੋਟਰ ਦਾ ਕਮਰਾ ਵਾ, ਉਹਦੇ ਵਿੱਚ ਨਾ ਕੋਈ ਲਾਈਟ, ਨਾ ਕੋਈ ਇੰਤਜ਼ਾਮ ਆ ਕੋਈ ਵੀ। ਉੱਥੇ ਇਹ ਪਰਿਵਾਰ ਪਿਛਲੇ 5-6 ਮਹੀਨਿਆਂ ਤੋਂ ਜ਼ਿੰਦਗੀ ਕੱਟ ਰਿਹਾ। ਮਾਤਾ ਜੀ ਦੀਆਂ ਦੋਨੋਂ ਲੱਤਾਂ ਹੈ ਨਹੀਂ ਗੀਆਂ, ਘਰ ਦੀ ਛੱਤ ਹੈ ਨਹੀਂ, ਜਿਵੇਂ ਤੁਹਾਨੂੰ ਦੱਸਿਆ ਕੋਈ ਕੰਮ ਕੋਈ ਕਾਰ ਨਹੀਂ ਹੈਗਾ। ਕਿੱਦਾਂ ਜ਼ਿੰਦਗੀ ਚੱਲ ਰਹੀ ਆ, ਕਿਵੇਂ ਆਪਣਾ ਟਾਈਮ ਪਾਸ ਕਰ ਰਹੇ ਨੇ, ਇਹਦਾ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਪਰ ਇਹਨਾਂ ਦੀ ਜਿਹੜੀ ਹੈਲਪ ਆ, ਇਹਨਾਂ ਦੀ ਜਿਹੜੀ ਮਦਦ ਆ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਖੁਦ ਆਪ ਹੋ ਕੇ ਵਿੱਚ ਕਰਵਾ ਰਹੇ ਨੇ। ਤੇ ਉਹਨਾਂ ਨੇ ਇਹ ਬਾਈ ਜੀ ਉਹਨਾਂ ਦੀ ਡਿਊਟੀ ਲਾਈ ਹੋਈ ਆ। ਗੁਰਦਿੱਤ ਸਿੰਘ ਬਾਈ ਜੀ ਦਾ ਨਾਮ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਹਵਾਸ ਆ ਜੀ।
ਹਵਾਸ ਆ। ਤੁਹਾਡੇ ਨਾਲ ਹੋਰ ਵੀ ਮੁੰਡੇ ਹੈਗੇ ਟੀਮ?
ਹਾਂਜੀ, ਮੇਰੇ ਪਿੰਡ ਦੇ ਮੁੰਡੇ ਦੋ ਤਾਂ ਮੇਰਾ ਸਾਥ ਦੇ ਰਹੇ ਆ ਨਾਲ ਜੀ।
ਇਹ ਕੁਛ ਮੁੰਡੇ ਹਵਾਸ ਪਿੰਡ ਤੋਂ ਹੀ ਟੀਮ ਦੇ ਮੈਂਬਰ ਆ ਜਿਹੜੇ ਇਕੱਠੇ ਹੋ ਕੇ ਰਲ ਕੇ ਇਸ ਪਰਿਵਾਰ ਦੀ ਮਦਦ ਕਰ ਰਹੇ ਨੇ।
ਹੂੰ।
ਤੇ ਯਾਨੀ ਕਿ ਇਸ ਪਰਿਵਾਰ ਦੀ ਮਦਦ ਕਰਨ ਲਈ ਖੁਦ ਵਾਹਿਗੁਰੂ ਨੇ ਇਹਨਾਂ ਦੀ ਡਿਊਟੀ ਲਾਈ। ਇਸ ਪਰਿਵਾਰ ਦੇ ਹਾਲਾਤਾਂ ਨੂੰ ਤੁਹਾਨੂੰ ਅਸੀਂ ਜਾਣੂ ਕਰਵਾਉਂਦੇ ਆ। ਘਰ ਦੇ ਜਿਹੜੇ ਮੇਨ ਮੈਂਬਰ ਆ ਸੁਰਿੰਦਰ ਸਿੰਘ ਜੀ, ਇਹ ਪੈਰਾਲਾਈਜ਼ ਆ, ਇਹਨਾਂ ਤੋਂ ਤੁਰ ਵੀ ਨਹੀਂ ਹੁੰਦਾ, ਇਹ ਵੀ ਮੰਜੇ ਤੇ ਪਏ ਨੇ। ਘਰ ਦਾ ਜਿਹੜਾ ਇੱਕ ਕਮਾਉਣ ਵਾਲਾ ਪੁੱਤ ਸੀਗਾ, ਕਮਾਊ ਪੁੱਤ, ਉਹ ਬੈਠਾ ਰਵਨੀਤ ਸਿੰਘ ਗਿੱਲ ਰਿੰਪੀ। ਇਹ ਮੋਬਾਈਲਾਂ ਦਾ ਕੰਮ ਕਰਦਾ ਸੀ, ਮੋਬਾਈਲਾਂ ਦਾ ਸੇਲ ਪਰਚੇਜ ਦਾ ਤੇ ਰਿਪੇਅਰ ਦਾ, ਤੇ ਉਹਦੇ ਨਾਲ ਇਹ ਆਪਣੇ ਘਰ ਦਾ ਖਰਚਾ ਚਲਾਉਂਦਾ ਸੀਗਾ। ਤੇ ਉਹ ਵੀ ਖੁਦ ਮੰਜੇ ਤੇ ਪੈ ਗਿਆ, ਟੀਬੀ ਦਾ ਸ਼ਿਕਾਰ ਹੋ ਗਿਆ, ਨਾ ਉਹ ਤੋਂ ਤੁਰ ਹੁੰਦਾ, ਨਾ ਖਾ ਪੀ ਹੁੰਦਾ, ਜੋ ਖਾਂਦਾ ਟਾਇਲਟ ਵੀ ਬੈੱਡ ਤੇ ਹੀ ਕਰਦਾ। ਤੇ ਉਹਦੀ ਟਾਇਲਟ ਸਾਫ਼ ਕਰਨੀ, ਉਹਨੂੰ ਰੋਟੀ ਬਣਾ ਕੇ ਦੇਣੀ ਜਾਂ ਉਹਦਾ ਖਿਆਲ ਰੱਖਣਾ, ਤੇ ਆਹ ਇੱਕ ਮਾਂ ਬਿਨਾਂ ਲੱਤਾਂ ਤੋਂ ਆ ਜਿਹੜੀ ਉਹ ਕਰਦੀ ਹੈ। ਤੁਸੀਂ ਮਾਂ ਦੇ, ਮਾਂ ਰੋਣਾ ਰੋਣਾ, ਮਾਂ ਦੇ ਅੱਖਾਂ ਦੇ ਹੰਝੂਆਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਦੇਖ ਕੇ ਮਾਂ ਦੇ ਦੁੱਖ ਦਾ, ਵੀ ਇੱਕ ਘਰ ਦੇ ਵਿੱਚ ਤੁਸੀਂ ਸੋਚੋ ਇੱਕ ਕਮਰਾ ਮੋਟਰ ਦਾ ਜਿਹਦੇ ਤੇ ਪਰਿਵਾਰ ਰਹਿ ਰਿਹਾ, ਤੇ ਉਸ ਮੋਟਰ ਦੇ ਕਮਰੇ ਦੇ ਉੱਤੇ ਇੱਕ ਬਿਨਾਂ ਲੱਤਾਂ ਤੋਂ ਮਾਂ ਜਿਹੜੀ ਆਹ ਨਕਲੀ ਲੱਤਾਂ ਦੇ ਨਾਲ ਆਪਣੇ ਪਰਿਵਾਰ ਨੂੰ ਯਾਨੀ ਕਿ ਦੋ ਵਕਤ ਦੀ ਰੋਟੀ ਦੇਣ ਦੀ ਕੋਸ਼ਿਸ਼ ਕਰਦੀ ਹੈ। ਖੁਦ ਇਹਦੇ ਆਪ ਦੇ ਵਿਚਾਰੇ ਦੀਆਂ ਕਿੰਨੀਆਂ ਪ੍ਰੋਬਲਮ ਆ, ਸ਼ੂਗਰ ਆ ਮਾਤਾ ਨੂੰ ਬਹੁਤ ਜ਼ਿਆਦਾ, ਸ਼ੂਗਰ ਦੇ ਕਰਕੇ ਦੋਨੇ ਲੱਤਾਂ ਗਲ ਗਈਆਂ ਸੀਗੀਆਂ। ਇਹਦਾ ਇਲਾਜ ਖੁਦ ਇਹਨਾਂ ਦੇ ਬੇਟੇ ਨੇ ਕਰਵਾਇਆ ਜਦੋਂ ਕਿਸੇ ਟਾਈਮ ਬੇਟਾ ਉਹਨਾਂ ਦਾ ਕੰਮ ਕਰਦੇ। ਖੁਦ ਹੁਣ ਕਮਾਉਣ ਵਾਲਾ ਵੀ ਮੰਜੇ ਤੇ ਪੈ ਗਿਆ, ਤਾਂ ਇਹਨਾਂ ਦੇ ਇਲਾਜ ਨੂੰ ਕਿਹਨੇ ਪੁੱਛਣਾ। ਬਾਪੂ ਨੂੰ ਅਧਰੰਗ ਹੋ ਗਿਆ ਤੇ ਬਾਪੂ ਵੀ ਵਿਚਾਰਾ ਮੰਜੇ ਤੇ ਪਿਆ ਵਾ, ਤੇ ਕਿਤੇ ਕੋਈ ਖਾਣ ਪੀਣ ਨੂੰ ਕੁਝ ਦੇ ਜਾਂਦਾ ਸੀ ਤਾਂ ਗੁਜ਼ਾਰਾ ਚੱਲਦਾ ਸੀ। ਪਰ ਹੁਣ ਕੁਝ ਮਹੀਨੇ ਪਹਿਲਾਂ ਇਸ ਪਰਿਵਾਰ ਦੇ ਜਿਹੜੇ ਕਹਿ ਦਈਏ ਹਾਮੀ ਬਣ ਕੇ ਆਏ ਨੇ ਵੀਰ ਗੁਰਦਿੱਤ ਉਹਨਾਂ ਦੀ ਟੀਮ, ਇਹਨਾਂ ਦੇ ਮੈਂਬਰ ਜਿਹੜੇ ਦੋਸਤ ਮਿੱਤਰ ਇਕੱਠੇ ਹੋ ਕੇ ਇਹਨਾਂ ਨੇ ਇਹਨਾਂ ਦੀ ਮਦਦ ਕਰਨੀ ਸ਼ੁਰੂ ਕੀਤੀ ਆ। ਵੀਰ ਦਾ ਇਲਾਜ ਸ਼ੁਰੂ ਕਰਾਇਆ, ਪਹਿਲਾਂ ਹਸਪੀਟਲ 'ਚ ਦਾਖਲ ਵੀ ਕਰਾਇਆ, ਉੱਥੇ ਇਹਦਾ ਟੀਬੀ ਦਾ ਇਲਾਜ ਸ਼ੁਰੂ ਹੋ ਗਿਆ, ਉਹਨਾਂ ਦੀ ਮੈਡੀਸਿਨ ਚੱਲਦੀ ਆ। ਮਾਤਾ ਜੀ ਦੀ ਵੀ ਇਲਾਜ ਚੱਲਦਾ, ਜਿਹੜਾ ਸ਼ੂਗਰ ਦੀ ਬਿਮਾਰੀ ਉਹਦਾ ਵੀ ਦਵਾਈ ਸ਼ੁਰੂ ਕਰਵਾਈ ਇਹਨਾਂ ਵੀਰਾਂ ਨੇ। ਇਹਨਾਂ ਵੀਰਾਂ ਨੇ ਸਾਨੂੰ ਦੱਸਿਆ ਵੀ ਇਦਾਂ ਕਰਕੇ ਕਿ ਸਾਡੇ ਪਰਿਵਾਰ ਆ ਪਿੰਡ ਦੇ ਵਿੱਚ ਵੀ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆ। ਤਾਂ ਫਿਰ ਸਾਨੂੰ ਪਤਾ ਲੱਗਿਆ, ਅਸੀਂ ਵੀਰ ਨੂੰ ਕਿਹਾ, ਵੀਡੀਓ ਭੇਜੀ ਇਹਨਾਂ ਨੇ ਸਾਨੂੰ, ਤਾਂ ਅੱਜ ਇਹ ਪਰਿਵਾਰ ਨੂੰ ਇੱਥੇ ਲੈ ਕੇ ਆਏ ਸੀਗੇ। ਜਿੰਨੀ ਕੁ ਅਸੀਂ ਮਦਦ ਕਰ ਸਕਦੇ ਹਾਂ ਅਸੀਂ ਵੀ ਆਪਣੇ ਵੱਲੋਂ ਕਰ ਰਹੇ ਹਾਂ। ਉਹ ਵੀਰ ਦੇ ਡਾਇਪਰ ਲੱਗਦੇ ਆ, ਡਾਇਪਰ ਦਿੱਤੇ ਆ, ਕੰਬਲਾਂ ਦੀ ਜ਼ਰੂਰਤ ਸੀ ਕੰਬਲ ਦਿੱਤੇ ਆ, ਮੰਜੇ ਦੀ ਜ਼ਰੂਰਤ ਸੀਗੀ ਮੰਜਾ ਦਿੱਤਾ, ਗਰਮ ਕੱਪੜੇ ਮਾਤਾ ਜੀ ਉਹਨਾਂ ਨੂੰ ਦਿੱਤੇ ਆ। ਵਾਕਰ ਦੇਖੋ ਇੱਕ ਛੋਟੀ ਜਿਹੀ ਚੀਜ਼ ਆ, ਆਹ ਮਾਤਾ ਵਾਕਰ ਜੀ ਨਾਲ ਤੁਰਦੀ ਆ ਮਾਤਾ, ਲੱਤਾਂ ਨਹੀਂ ਕੰਮ ਹੈਗੀਆਂ ਦੋਨੋਂ। ਤਾਂ ਇਹ ਵੀ ਮਾਤਾ ਜੀ ਕੋਲ ਇੱਕ ਟੁੱਟੀ ਹੋਈ ਬਿਲਡਿੰਗ ਕਰਾ ਕੇ ਪਾਈਪਾਂ ਦੀ ਵਾਕਰ ਬਣਾ ਕੇ ਟਾਈਮ ਪਾਸ ਕਰ ਰਹੇ ਸੀ। ਤਾਂ ਪਰ ਵਾਹਿਗੁਰੂ ਨੇ ਕਿਰਪਾ ਕਰੀ ਅੱਜ ਸਾਡੇ ਨਾਲ ਇਸ ਪਰਿਵਾਰ ਨੂੰ ਮਿਲਾਇਆ, ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿੰਨੀ ਵੀ ਮਦਦ ਹੋ ਸਕਦੀ ਹੈ ਇਸ ਪਰਿਵਾਰ ਦੀ ਕੀਤੀ ਜਾਵੇ। ਉਹ ਹਰ ਇੱਕ ਮਹੀਨੇ ਰਾਸ਼ਨ ਦੇ ਵਿੱਚ ਤੇ ਕੱਪੜਿਆਂ ਦੇ ਵਿੱਚ ਜਾਂ ਮੈਡੀਸਨ ਦੇ ਵਿੱਚ ਜਿੰਨੀ ਵੀ ਅਸੀਂ ਕਰ ਸਕਦੇ ਹਾਂ, ਜਿੰਨੀ ਵੀ ਉਸ ਵੀਰ ਨੂੰ ਇਲਾਜ ਦੇ ਵਿੱਚ ਮਦਦ ਦੀ ਲੋੜ ਹੋਊ, ਜੇ ਉਹਨੂੰ ਦਾਖਲ ਕਰਾਉਣ ਦੀ ਜ਼ਰੂਰਤ ਪਈ ਹਸਪੀਟਲ ਦੇ ਵਿੱਚ, ਉਹ ਵੀ ਕਰਵਾਵਾਂਗੇ। ਤੇ ਸੰਗਤ ਦੇ ਸਾਹਮਣੇ ਇਸ ਪਰਿਵਾਰ ਨੂੰ ਤਾਂ ਲੈ ਕੇ ਆਏ ਹਾਂ ਵੀ ਅਸੀਂ ਕੋਈ ਇਹਨਾਂ ਵਾਸਤੇ ਉਹ ਨਹੀਂ ਕਹਿ ਰਹੇ ਤੁਸੀਂ ਮਦਦ ਕਰੋ, ਮਦਦ ਉਹਨੇ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਆਪਣੇ ਆਪ ਹੀ ਕਰਵਾ ਦੇਣੀ ਆ। ਅਸੀਂ ਇਹ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਦੇਖ ਕੇ ਇੱਕ ਅੰਦਾਜ਼ਾ ਜ਼ਰੂਰ ਲਾਓ ਵੀ ਸ਼ਾਇਦ ਤੁਹਾਡੇ ਨੇੜੇ ਤੇੜੇ ਵੀ ਕੋਈ ਇਦਾਂ ਦਾ ਪਰਿਵਾਰ, ਮਾਤਾ ਹਰਪਾਲ ਕੌਰ ਵਰਗੀ ਮਾਂ ਆਪਣੀਆਂ ਤਕਲੀਫਾਂ ਆਪਣੀਆਂ ਦੁੱਖਾਂ ਦੇ ਨਾਲ ਕਿੰਨੇ ਮਾੜੇ ਹਾਲਾਤਾਂ 'ਚ ਜ਼ਿੰਦਗੀ ਸ਼ਾਇਦ ਕੱਟ ਰਹੀ ਹੋਵੇ। ਬਾਪੂ ਸੁਰਿੰਦਰ ਸਿੰਘ ਗਿੱਲ ਵਰਗਾ ਬਜ਼ੁਰਗ ਜਿਹਨੇ ਸਾਰੀ ਉਮਰ ਕੰਮ ਕੀਤਾ, ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਸੀ ਤੇ ਅੱਜ ਰਿਟਾਇਰ ਹੋ ਕੇ ਸੇਵਾ ਕਰਾਉਣ ਦਾ ਸਮਾਂ ਸੀ, ਤੇ ਅੱਜ ਵੀ ਉਹ ਵਿਚਾਰਾ ਆਪਣੇ ਪੁੱਤ ਦੀ ਸੇਵਾ ਕਰ ਰਿਹਾ, ਬੈਠਾ ਬੈਠਾ ਕਿਤੇ ਉਹਦੀ ਟਾਇਲਟ ਸਾਫ਼ ਕਰਦਾ, ਕਿਤੇ ਉਹਦੀ ਪੈਂਟ ਪਵਾਉਂਦਾ, ਕਿਤੇ ਉਹਦਾ ਪਜਾਮਾ ਪਵਾਉਂਦਾ। ਤੇ ਰਵਨੀਤ ਸਿੰਘ ਗਿੱਲ ਜਿਹਦਾ ਟਾਈਮ ਸੀਗਾ ਆਪਣੇ ਮਾਂ-ਬਾਪ ਦੀ ਸੇਵਾ ਕਰਨ ਦਾ, ਚਾਰ ਪੈਸੇ ਕਮਾ ਕੇ ਆਪਣਾ ਘਰ ਬਣਾਉਣ ਦਾ, ਤੇ ਉਹ ਵੀ ਮੰਜੇ ਦੇ ਉੱਪਰ ਪਿਆ ਕਈ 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 ਦਿਨ, 20-20 10-10 ਦਿਨ ਕਮਰੇ 'ਚ ਉਸ ਮੋਟਰ ਦੇ ਵਿੱਚੋਂ ਹੀ ਬਾਹਰ ਨਹੀਂ ਨਿਕਲਦਾ। ਉਹ ਬਸ ਇਹੀ ਪਤਾ ਨਹੀਂ ਸ਼ਾਇਦ ਆਪਦੀ ਮੌਤ ਦੀ ਵੇਟ ਕਰ ਰਿਹਾ, ਸ਼ਾਇਦ ਉਹਨੂੰ ਇਹੀ ਲੱਗਦਾ ਵੀ ਮੇਰੀ ਜ਼ਿੰਦਗੀ ਹੁਣ ਖਤਮ ਹੋ ਜਾਣੀ ਹੈ। ਤੇ ਇਦਾਂ ਦੇ ਹਾਲਾਤਾਂ ਦੇ ਵਿੱਚ ਸ਼ਾਇਦ ਤੁਹਾਡੇ ਨੇੜੇ ਤੇੜੇ ਵੀ ਕੋਈ ਪਰਿਵਾਰ ਹੋਵੇ, ਪਲੀਜ਼ ਉਹਦੀ ਮਦਦ ਕਰਿਆ ਕਰੋ। ਇਦਾਂ ਦੇ ਹਾਲਾਤਾਂ 'ਚ ਪਹੁੰਚਣ ਤੋਂ ਪਹਿਲਾਂ ਮਦਦ ਕਰਿਆ ਕਰੋ। ਜਦੋਂ ਬੰਦੇ ਨੇ ਅਖੀਰ ਨਰਕ ਦੇਖ ਹੀ ਲਿਆ, ਉਸ ਤੋਂ ਬਾਅਦ ਉਹਦੀ ਮਦਦ ਕੀਤੇ ਦਾ ਕੋਈ ਫਾਇਦਾ ਨਹੀਂ ਹੈਗਾ। ਆਪਣੇ ਪਿੰਡਾਂ ਦੇ ਵਿੱਚ ਕੋਈ ਇੰਨੇ ਲੋਕ ਭੁੱਖੇ ਨਹੀਂ ਮਰਦੇਗੇ ਵੀ ਸਾਰਾ ਪਿੰਡ ਹੀ ਭੁੱਖਾ ਮਰਦਾ। ਕੋਈ ਇੱਕ ਅੱਧਾ ਪਰਿਵਾਰ ਹੁੰਦਾ ਜਿਹਦੇ ਤੇ ਕੋਈ ਵਕਤ ਦੀ ਮਾਰ ਪਈ ਹੁੰਦੀ ਆ ਜਾਂ ਉਸ ਵਾਹਿਗੁਰੂ ਦੀ ਮਾਰ ਪਈ ਹੁੰਦੀ ਆ ਤੇ ਜਾਂ ਕੋਈ ਖੁਦ ਆਪਣੀਆਂ ਗਲਤੀਆਂ ਦਾ ਸ਼ਿਕਾਰ ਹੋਇਆ ਹੁੰਦਾ ਬੰਦਾ। ਪਰ ਹਾਲਾਤਾਂ ਨੂੰ ਦੇਖ ਕੇ ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਨਾ ਕਿ ਸਾਨੂੰ ਉਹਨਾਂ ਦੀਆਂ ਗਲਤੀਆਂ ਨਤਾਰਨੀਆਂ ਚਾਹੀਦੀਆਂ ਵੀ ਇਹ ਤਾਂ ਜੀ ਇਹ ਸੀ, ਇਹ ਤਾਂ ਨਸ਼ੇ ਕਰਦਾ ਸੀ, ਇਹ ਆਹ ਸੀ। ਅਸੀਂ ਉਹਦੇ ਹਾਲਾਤ ਨੂੰ ਦੇਖ ਕੇ ਮਦਦ ਕਰਨੀ ਚਾਹੀਦੀ ਆ। ਤੇ ਜੇ ਗਲਤੀਆਂ ਹੀ ਦੇਖਦੇ ਤਾਂ ਭਾਈ ਕਨ੍ਹਈਆ ਜੀ ਦੁਸ਼ਮਣਾਂ ਦੇ ਪੱਟੀਆਂ ਮੱਲਮ ਪੱਟੀਆਂ ਨਾ ਕਰਦੇ। ਜੇ ਭਾਈ ਕਨ੍ਹਈਆ ਜੀ ਦੇਖਦੇ ਵੀ ਇਹ ਤਾਂ ਸਾਡੇ ਦੁਸ਼ਮਣ ਆ ਜਿਨ੍ਹਾਂ ਨੇ ਸਾਡੇ ਹੁਣ ਇੰਨੇ ਸਿੰਘ ਸ਼ਹੀਦ ਕਰਤੇ ਜਾਂ ਇੰਨਾ ਕੁਝ ਸਾਡਾ ਇਹਨਾਂ ਨੇ ਬਰਬਾਦ ਕਰਤਾ, ਤੇ ਅਸੀਂ ਸ਼ਾਇਦ ਉਹਨਾਂ ਨੂੰ ਉਹ ਮੱਲਮ ਪੱਟੀਆਂ ਕਰਕੇ ਜਲ ਨਾ ਛਕਾਉਂਦੇ, ਉਹਨਾਂ ਦਾ ਇਲਾਜ ਨਾ ਕਰਵਾਉਂਦੇ ਸਾਡੇ ਗੁਰੂ ਸਾਹਿਬ। ਇਸ ਕਰਕੇ ਸਾਡੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਅਸੀਂ ਗੁਰੂ ਸਾਹਿਬ ਦੇ ਦੱਸੇ ਮਾਰਗ ਦੇ ਘੱਟੋ ਘੱਟ ਚੱਲੀਏ। Manukhta di Sewa ਹੀ ਸਭ ਤੋਂ ਵੱਡੀ ਸੇਵਾ, ਇਨਸਾਨੀਅਤ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ। ਉਹਨਾਂ ਨੇ ਇਹੀ ਦੱਸਿਆ ਵੀ ਇਨਸਾਨੀਅਤ ਨਹੀਂ ਮਰਨੀ ਚਾਹੀਦੀ ਬੰਦੇ ਦੇ ਵਿੱਚ। ਸ਼ਾਇਦ ਕੋਈ ਇੱਕ ਇਨਸਾਨ ਮਰ ਜਾਵੇ ਤਾਂ ਸ਼ਾਇਦ ਕੋਈ ਫਰਕ ਨਾ ਪਵੇ, ਪਰ ਜਦੋਂ ਇਨਸਾਨੀਅਤ ਮਰਦੀ ਆ ਉਹਦੇ ਨਾਲ ਇਨਸਾਨ ਬਹੁਤ ਜ਼ਿਆਦਾ ਮਰਦੇ ਆ ਤੇ ਉਹ ਬਹੁਤ ਜ਼ਿਆਦਾ ਫਰਕ ਪੈਂਦਾ। ਤੇ ਸਾਡਾ ਨੰਬਰ 9780300071 ਆ ਜੀ, 828448 ਤੇ 00071 ਆ ਜੀ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਇਸ ਪਰਿਵਾਰ ਬਾਰੇ ਤੁਸੀਂ ਸਾਡੇ ਤੋਂ ਲੈ ਸਕਦੇ। ਅਸੀਂ ਡਾਇਰੈਕਟ ਤੁਹਾਨੂੰ ਇਹਨਾਂ ਦਾ ਨੰਬਰ ਦੇ ਸਕਦੇ ਹਾਂ ਜਾਂ ਇਹਨਾਂ ਦਾ ਜਿਹੜਾ ਰਿਹਾਇਸ਼ੀ ਐਡਰੈਸ ਆ ਉਹ ਦੇ ਸਕਦੇ ਹਾਂ। ਤੁਸੀਂ ਪਲੀਜ਼ ਇੱਦਾਂ ਦੇ ਪਰਿਵਾਰਾਂ ਦੀ ਮਦਦ ਲਈ ਅੱਗੇ ਆਇਆ ਕਰੋ ਤਾਂ ਜੋ ਆਪਾਂ ਘੱਟੋ ਘੱਟ ਜਿਹੜੀ ਗੁਰੂ ਸਾਹਿਬ ਦਾ ਦੱਸਿਆ ਹੋਇਆ ਮਾਰਗ ਆ ਉਹਦੇ 'ਤੇ ਚੱਲ ਕੇ ਇੱਦਾਂ ਦੇ ਇਨਸਾਨਾਂ ਦੀ ਮਦਦ ਕਰ ਸਕੀਏ, ਉਹਨਾਂ ਨੂੰ ਇੱਕ ਨਰਕ ਤੋਂ ਵੀ ਮਾੜੇ ਹਾਲਾਤਾਂ 'ਚ ਜ਼ਿੰਦਗੀ ਜਿਉਣ ਤੋਂ ਬਚਾ ਸਕੀਏ। ਨਹੀਂ ਇਸ ਤੋਂ ਵੱਧ ਮਜਬੂਰੀ ਹੋਰ ਕੀ ਹੋਊਗੀ ਹੁਣ ਪਰਿਵਾਰ ਦੀ। ਤੁਸੀਂ ਦੇਖੋ ਤਿੰਨੋਂ ਪਰਿਵਾਰ ਦੇ ਜੀਅ ਆ, ਤਿੰਨੋਂ ਹੀ ਇਸ ਟਾਈਮ ਅਪਾਹਜ ਆ। ਇੱਕ ਬੇਟਾ ਸੀ ਜਿਹੜਾ ਮੇਨ ਵੱਡਾ ਸੀ, ਉਹਦੀ ਮੌਤ ਹੋ ਚੁੱਕੀ ਆ, ਠੀਕ ਆ। ਬੇਟੀਆਂ ਆਪੋ ਆਪਣੇ ਘਰੇ ਵਿਆਹੀਆਂ ਹੋਈਆਂ ਤੇ ਉਹ ਕੋਈ ਮਦਦ ਲਈ ਉਹਨਾਂ ਨੂੰ ਆਉਣ ਨਹੀਂ ਦਿੱਤਾ ਜਾਂਦਾ ਜਾਂ ਉਹ ਆ ਨਹੀਂ ਸਕਦੀਆਂ, ਉਹਦੀਆਂ ਆਪਦੀਆਂ ਮਜਬੂਰੀਆਂ ਉਹਨਾਂ ਦੀਆਂ। ਬਾਕੀ ਗੁਰਦਿੱਤ ਸਿੰਘ ਤੁਹਾਨੂੰ ਦੱਸਣਗੇ ਵੀ ਕਿਸ ਹਾਲਾਤ 'ਚ ਰਹਿੰਦੇ ਸੀ। ਬਾਈ ਜੀ, ਕਿੱਦਾਂ ਰਹਿੰਦਾ ਸੀ ਪਰਿਵਾਰ ਇਹ?
ਹਾਂਜੀ ਹਾਂਜੀ। ਇਹ ਪਰਿਵਾਰ ਜੀ ਕਿਸੇ ਦੀ ਮੋਟਰ ਤੇ ਰਹਿ ਰਿਹਾ ਸੀ, ਨਾ ਉੱਥੇ ਬਿਜਲੀ ਆ, ਨਾ ਉੱਥੇ ਪਾਣੀ ਆ, ਪਰ ਕੁਛ ਪਰਿਵਾਰ ਇਹਦੀ ਹੈਲਪ ਇਹਨਾਂ ਦੀ ਕਰ ਰਹੇ ਆ, ਉਹਨਾਂ ਨੂੰ ਆਟਾ ਜਾਂ ਦੁੱਧ ਦੇ ਰਹੇ ਆ।
ਅੱਛਾ ਜੀ,
ਚਾਰ ਪੰਜ ਮੁੰਡੇ ਮੇਰੇ ਨਾਲ ਜੁੜੇ ਹੋਏ ਨੇ ਹਵਾਸ ਪਿੰਡ ਤੋਂ, ਜਿਹੜੇ ਅਸੀਂ ਇਹਨਾਂ ਦਾ ਸਾਥ ਦੇ ਰਹੇ ਆ, ਕੋਈ ਇਹਨਾਂ ਦਵਾਈ ਬੂਟੀ ਦਵਾ ਰਹੇ ਆ। ਤੇ ਸਾਨੂੰ ਤੁਹਾਡੇ ਬਾਰੇ ਪਤਾ ਲੱਗਾ ਵੀ ਗੁਰਪ੍ਰੀਤ ਵੀਰ ਜੀ ਉਹ Manukhta di Sewa ਕਰਦੇ ਆ, ਵੀ ਤੁਹਾਡੇ ਕੋਲ ਅਸੀਂ ਲੈ ਕੇ ਆਏ ਹਾਂ, ਚਲੋ ਇਸ ਪਰਿਵਾਰ ਦੀ ਕੁਝ ਸਹਾਇਤਾ ਹੋ ਸਕੇ, ਇਸ ਪਰਿਵਾਰ ਨੂੰ ਚਲੋ ਤੁਹਾਡੇ ਤੋਂ ਕੁਝ ਸਮਾਨ ਮਿਲ ਸਕੇ ਤੇ ਇਹ ਪਰਿਵਾਰ ਆਪਣੀ ਜ਼ਿੰਦਗੀ ਥੋੜ੍ਹੀ ਵਧੀਆ ਕੱਟ ਸਕੇ। ਤਾਂ ਅਸੀਂ ਇਸ ਪਰਿਵਾਰ ਦਾ ਤੇ ਇਸ ਗੁਰਪ੍ਰੀਤ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇੱਕ ਰੱਬ ਦਾ ਰੂਪ ਬਣ ਕੇ ਇਹਨਾਂ ਗਰੀਬਾਂ ਦੀ ਸਹਾਇਤਾ ਕਰ ਰਹੇ ਆ। ਅਸੀਂ ਹੋਰ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਵੀ ਇੱਦਾਂ ਦੇ ਜੋ ਪਿੰਡਾਂ 'ਚ ਹਾਲਾਤ ਨੇ, ਉਹ ਮੇਰੇ ਵੀਰ ਅੱਗੇ ਹੋ ਕੇ ਵੱਧ ਤੋਂ ਵੱਧ ਸੇਵਾ ਕਰਨ। ਸੇਵਾ ਨਹੀਂ ਕਰ ਸਕਦੇ ਤੇ ਵੀਰ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨ। ਇਹ ਵੀਰ ਜੀ ਆਪੇ ਹੀ ਨਾਲ ਜੁੜ ਕੇ ਸੰਗਤਾਂ ਦੇ ਇੱਦਾਂ ਦੇ ਪਰਿਵਾਰਾਂ ਦੀ ਉਹ ਸੇਵਾ ਕਰ ਸਕਣ। ਮੈਂ ਬਹੁਤ ਬਹੁਤ ਧੰਨਵਾਦ ਹਾਂ ਗੁਰਪ੍ਰੀਤ ਵੀਰ ਦਾ ਕਰਦਾ ਹਾਂ, ਦਿਲੋਂ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤਾਂ ਉਸ ਵਾਹਿਗੁਰੂ ਦਾ ਜੀ, ਉਸ ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਤਾਕਤ ਬਖਸ਼ੀ, ਇੰਨੀ ਹਿੰਮਤ ਬਖਸ਼ੀ ਆ ਵੀ ਅਸੀਂ ਇੱਦਾਂ ਦੀਆਂ ਮਾਵਾਂ ਦੇ ਜਿਹੜੇ ਅੱਖਾਂ ਦੇ ਹੰਝੂ ਆ ਉਹਨਾਂ ਨੂੰ ਪੂੰਝ ਸਕੀਏ। ਤਾਂ ਇੱਦਾਂ ਦੇ ਰਵਨੀਤ ਸਿੰਘ ਗਿੱਲ ਵਰਗੇ ਵੀਰਾਂ ਦੀ ਅਸੀਂ ਲਾਠੀ ਬਣ ਸਕੀਏ, ਤਾਂ ਜੋ ਨੌਜਵਾਨ ਉਮਰ ਦੇ ਵਿੱਚ ਇਹਨਾਂ ਨੂੰ ਸਹਾਰਿਆਂ ਦੀ ਜ਼ਰੂਰਤ ਨਾ ਪਵੇ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਜ਼ਿੰਦਗੀ ਨੂੰ ਚੰਗਾ ਬਣਾਉਣ ਦੇ ਵਿੱਚ ਅਸੀਂ ਕੁਝ ਕਰ ਸਕੀਏ। ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਇਹ ਹਿੰਮਤ ਬਖਸ਼ੀ ਹੈ, ਧੰਨਵਾਦ ਉਹਨਾਂ ਦਾ ਹੀ ਹੈ ਜੀ। ਸੱਚੇ ਪਾਤਸ਼ਾਹ ਮਿਹਰ ਕਰਨ, ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਇਸ ਪਰਿਵਾਰ ਦੀ ਸਿਹਤਯਾਬੀ ਵਾਸਤੇ ਜ਼ਰੂਰ ਅਰਦਾਸ ਕਰਿਓ, ਤਾਂ ਜੋ ਇਹ ਪਰਿਵਾਰ ਇੱਕ ਚੰਗੀ ਜ਼ਿੰਦਗੀ ਜਿਉ ਸਕੇ, ਇੱਕ ਸਿਹਤਯਾਬੀ ਭਰੀ ਜ਼ਿੰਦਗੀ ਜਿਉ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।